ਸਤਿ ਸ਼੍ਰੀ ਅਕਾਲ, ਮੈਂ ਸਰਦਾਰ ਸਿੰਘ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਅਸੀਂ ਅ, ਵੱਡਾ ਗੁੜਾ ਦੇ ਗ੍ਰੀਨ ਪੈਲਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਇੱਕ ਧੀਆਂ ਦਾ ਮੇਲਾ ਜਿਹੜਾ ਉਹ ਵੀ ਕਰਵਾਇਆ ਜਾ ਰਿਹਾ। ਤੇ ਉਸ ਦੇ ਨਾਲ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇੱਥੇ ਅ, ਜਿਹੜੇ ਬੁਟੀਕ ਹੈ, ਨਾਮੀ ਬੁਟੀਕ ਹੈ, ਉਹ ਵੀ ਇੱਥੇ ਪਹੁੰਚੇ ਨੇ। ਤਾਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਸਾਡੀਆਂ ਜਿਹੜੀਆਂ ਭੈਣਾਂ ਉਹ ਖਰੀਦਦਾਰੀ ਕਰ ਰਹੀਆਂ ਨੇ। ਸੋ ਅ, ਇਸ ਵਕਤ ਮੇਰੇ ਨਾਲ ਮਨਪ੍ਰੀਤ ਅਤੇ ਵੀਰਪਾਲ, ਅ, ਜਿਹੜੇ ਅੱਜ ਦੇ ਪ੍ਰੋਗਰਾਮ ਦੇ ਆਰਗੇਨਾਈਜ਼ਰ ਨੇ, ਜਿਨ੍ਹਾਂ ਦੇ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਗਿਆ, ਉਹ ਵੀ ਮੌਜੂਦ ਹੈ। ਸੋ ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸੋ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਕਿ ਤੁਹਾਡਾ ਫਸਟ ਇਹ ਜਿਹੜਾ ਪ੍ਰੋਗਰਾਮ ਹੈ ਤੁਸੀਂ ਆਰਗੇਨਾਈਜ਼ ਕੀਤਾ ਹੈ। ਸੋ ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਨੂੰ?
ਬਹੁਤ ਬਹੁਤ ਧੰਨਵਾਦ ਤੁਹਾਡਾ। ਅਹ ਮੈਂ ਮੇਰੇ ਏਰੀਏ ਦੇ ਵਿੱਚ ਫਸਟ ਟਾਈਮ ਕਰਵਾ ਰਹੀ ਹਾਂ ਫੰਕਸ਼ਨ, ਤਾਂ ਮੈਂ ਮੇਰੇ ਏਰੀਆ ਨੂੰ ਪ੍ਰਮੋਟ ਕਰਨਾ ਚਾਹੁੰਦੀ ਹਾਂ ਕਿ ਮੈਂ ਚਾਹੁੰਦੀ ਹਾਂ ਕਿ ਸਿਟੀਜ਼ ਦੇ ਵਿੱਚ ਤਾਂ ਫੰਕਸ਼ਨਸ ਬਹੁਤ ਹੋ ਰਹੇ ਹੈ, ਕਿ ਸਾਡੇ ਪਿੰਡ ਵਾਲੀ ਲੇਡੀਜ਼ ਨੂੰ ਵੀ ਪਤਾ ਚੱਲੇ ਕਿ ਅਹ, ਤੀਆਂ ਦਾ ਫੰਕਸ਼ਨ ਹੁੰਦਾ ਕੀ ਹੈ ਜਾਂ ਐਗਜ਼ੀਬਿਸ਼ਨ ਹੁੰਦਾ ਕੀ ਹੈ। ਤਾਂ ਮੈਂ ਤੀਆਂ ਦੇ ਫੰਕਸ਼ਨ ਨੂੰ ਤੇ ਐਗਜ਼ੀਬਿਸ਼ਨ ਨੂੰ ਮਿਕਸ ਅਪ ਕੀਤਾ ਹੋਇਆ ਹੈ। ਨਾ ਹੀ ਤਾਂ ਤੀਆਂ ਦਾ ਫੰਕਸ਼ਨ ਲੱਗੇ ਉਹਨਾਂ ਨੂੰ, ਉਹੀ ਨਾ ਹੀ ਇਹ ਲੱਗੇ ਕਿ ਵੀ ਅਸੀਂ ਐਗਜ਼ੀਬਿਸ਼ਨ ਚ ਅਟੈਂਡ ਕਰ ਰਹੇ ਹਾਂ, ਹਨਾ। ਮੇਰਾ ਐਕਸਪੀਰੀਅੰਸ ਬਹੁਤ ਅੱਛਾ ਹੈ।
ਸੋ ਕਾਫੀ ਨਾਮੀ ਬੁਟੀਕ ਜਿਹੜੇ ਉਹ ਵੀ ਇੱਥੇ ਆਏ ਹੋਏ ਨੇ, ਹਨਾ? ਸੋ ਭੈਣਾਂ ਖਰੀਦ ਫਰੋਖਤ ਵੀ ਕਰ ਰਹੀਆਂ ਨੇ।
ਬਿਲਕੁਲ ਬਿਲਕੁਲ।
ਸੋ ਕਿਵੇਂ ਲੱਗਦਾ, ਕਿਉਂਕਿ ਆਪਾਂ ਨੂੰ ਇਹ ਲੱਗਦਾ ਕਿ ਜਿਹੜੇ ਦੂਰੋਂ ਚੱਲ ਕੇ ਆਏ ਆ, ਸੋ ਉਹਨਾਂ ਨੂੰ ਅੱਜ ਦੇ ਫੰਕਸ਼ਨ ਦਾ ਜਿਹੜਾ ਉਹ ਲਾਭ ਹੋਣਾ ਚਾਹੀਦਾ ਹੈ।
ਹਾਂਜੀ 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 ਬਿਲਕੁਲ। ਅਹ ਜਿਨ੍ਹਾਂ ਨੇ ਸੂਟਸ ਬਾਏ ਕੀਤੇ ਉਹ ਤੁਹਾਨੂੰ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਰਮਨਦੀਪ ਜੀ।
ਰਮਨਦੀਪ, ਕਿੱਥੋਂ ਆਏ ਹੋ?
ਬੀਰੂ ਵਾਲੇ ਤੋਂ ਜੀ।
ਅੱਛਾ, ਤੁਸੀਂ ਅਹ, ਖਰੀਦਿਆ ਕੋਈ? ਕਿਵੇਂ ਪ੍ਰੋਗਰਾਮ ਕਿਵੇਂ ਲੱਗਿਆ ਤੁਹਾਡਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ।
ਸੋ ਲੱਗਦਾ ਵੀ ਆਪਣੇ ਏਰੀਆ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ?
ਹਾਂਜੀ, ਹੋਣੇ ਚਾਹੀਦੇ ਹੈ ਜੀ, ਲੇਡੀਜ਼ ਵਾਸਤੇ ਤਾਂ ਜਮੀ ਹੋਣੇ ਚਾਹੀਦੇ ਹੈ ਜੀ, ਕਿਉਂ ਕਿਹੜੇ ਘਰ ਬੁੜੀਆਂ ਰਹਿੰਦੀਆਂ, ਸਾਰਿਆਂ ਨੂੰ ਪਤਾ ਲੱਗਦਾ ਜੀ ਬਾਹਰ ਆ ਕੇ ਕਿ ਹਾਂ ਪ੍ਰੋਗਰਾਮ ਹੈ ਜੀ।
ਕਿਹੜਾ ਸੂਟ ਤੁਸੀਂ ਦਿਖਾਓ ਕਿ ਕਿਹੜਾ ਕਿਸ ਖਰੀਦਿਆ ਹੈ?
ਹੈਂਡ ਵਰਕ ਦਾ ਲੈਤਾ ਜੀ, ਬਹੁਤ ਸੋਹਣਾ ਸੂਟ ਹੈ, ਰੇਂਜ ਵੀ ਬਹੁਤ ਵਧੀਆ ਜੀ, ਕੋਈ ਖਾਸ ਹੈ ਨਹੀਂ, ਜ਼ਿਆਦਾ ਮਹਿੰਗਾ ਚੀਜ਼ ਹੈ ਨਹੀਂ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਵਧੀਆ ਚੀਜ਼ਾਂ ਲੱਗੀਆਂ।
ਵੀ ਤੁਹਾਨੂੰ ਲੱਗਦਾ ਵੀ ਜਿਹੜੇ ਰੇਟ ਹੈ ਵਾਜਬ ਰੇਟ ਹੈ ਇਹਨਾਂ ਦੇ?
ਹਾਂਜੀ, ਬਹੁਤ ਵਧੀਆ ਜੀ, thank you.